ਆਪ ਸਰਕਾਰ ਦੇ ਅੰਦਰ ਵੱਡਾ ਭੁਚਾਲ ਆ ਗਿਆ, ਵੱਡਾ ਖਿਲਾਰਾ ਪੈ ਗਿਆ। ਵਿਧਾਇਕ ਤੇ ਮੰਤਰੀ ਅਫਸਰਾਂ ਤੋਂ ਨਾਰਾਜ਼ ਨੇ ਅਤੇ ਅਫਸਰ ਜਿਹੜੇ ਆ ਉਹ ਸਰਕਾਰ ਤੋਂ ਇਨਸਿਕਿਉਰ ਨੇ, ਕਿਤੇ ਨਾ ਕਿਤੇ ਉਹਨਾਂ ਦੀ ਵੀ ਅੰਦਰ ਖਾਤੇ ਨਾਰਾਜ਼ਗੀ ਹੈ ਔਰ ਕਈ ਕੈਬਨਿਟ ਮੰਤਰੀ ਸਖਤ ਨਾਰਾਜ਼ ਨੇ। ਕਿਉਂ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ Aam Aadmi Party ਦੇ ਜਿਹੜੇ ਉਮੀਦਵਾਰ ਸੰਜੀਵ ਅਰੋੜਾ ਨੇ, ਕਿ ਉਹਨਾਂ ਦੇ ਉੱਪਰ ਪੰਜਾਬ ਪੁਲਿਸ, ਡੀਜੀਪੀ ਕੀ ਸਰਕਾਰ ਕੋਈ ਕਾਰਵਾਈ ਕਰੇਗੀ? ਕਿਉਂਕਿ ਬਹੁਤ ਅਹਿਮ ਨਿਯਮ ਜਿਹੜੇ ਆ ਉਹ ਛਿੱਕੇ ਟੰਗ ਕੇ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਕੀ ਕ੍ਰਾਈਮ ਕੀਤਾ ਉਹਨਾਂ ਨੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਵੀ ਵੱਡੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ। ਕੀ ਕੁਝ ਗੱਲਬਾਤ ਹੈ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਪਰ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਇਸੇ ਤੋਂ ਹੀ ਕਰੂੰਗਾ ਕਿ Aam Aadmi Party ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਇਹ ਤਾਂ ਆਪਾਂ ਕਰਦੇ ਹੀ ਰਹੇ ਹਾਂ ਗੱਲ। Aam Aadmi Party ਦੀ ਸਰਕਾਰ ਦੇ ਅੰਦਰ ਵੀ ਸਭ ਕੁਝ ਠੀਕ ਨਹੀਂ ਹੈ ਔਰ ਸਰਕਾਰ ਦੇ ਜਿਹੜੇ ਵਿਧਾਇਕ ਤੇ ਮੰਤਰੀ ਨੇ, ਆਪਾਂ ਪਿਛਲੇ ਦਿਨੀ ਪ੍ਰੋਗਰਾਮਾਂ ਦੇ ਵਿੱਚ ਗੱਲ ਕੀਤੀ ਹੈ ਕਿ ਸਰਕਾਰ ਦੇ ਜਿਹੜੇ ਵਿਧਾਇਕ ਤੇ ਮੰਤਰੀ ਨੇ ਉਹ ਅਫਸਰਾਂ ਤੋਂ ਅਕਸਰ ਨਾਰਾਜ਼ ਜਿਹੜੇ ਉਹ ਚੱਲਦੇ ਨਜ਼ਰ ਆਉਂਦੇ ਆ। ਅਕਸਰ ਅਫਸਰਾਂ ਦੀਆਂ ਜਿਹੜੀਆਂ ਉਹ ਸ਼ਿਕਾਇਤਾਂ ਲਾਉਂਦੇ ਨਜ਼ਰ ਆਉਂਦੇ ਆ ਮੁੱਖ ਮੰਤਰੀ ਨੂੰ ਜਾਂ ਦਿੱਲੀ ਲੌਬੀ ਨੂੰ। ਤਾਂ ਹੁਣ ਗੱਲ ਕੀ ਹੋਈ ਹੈ? ਹੁਣ ਗੱਲ ਇਹ ਹੋਈ ਹੈ ਕਿ ਕਈ ਜਿਹੜੇ ਮੰਤਰੀ ਨੇ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਜਦੋਂ ਕੈਬਨਿਟ ਮੀਟਿੰਗ ਹੁੰਦੀ ਹੈ, ਉਹਨਾਂ ਕੈਬਨਿਟ ਮੀਟਿੰਗ ਤੋਂ ਪਹਿਲਾਂ ਜਿਹੜੇ ਏਜੰਡੇ ਅਫਸਰਾਂ ਨੇ ਦੇਣੇ ਹੁੰਦੇ ਆ ਮੰਤਰੀਆਂ ਨੂੰ, ਉਹ ਇੱਕ ਜਾਂ ਦੋ ਦਿਨ ਪਹਿਲਾਂ ਦਿੰਦੇ ਹੁੰਦੇ ਆ। ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਜਦੋਂ ਕੈਬਨਿਟਾਂ ਮੀਟਿੰਗਾਂ ਹੁੰਦੀਆਂ ਸੀਗੀਆਂ ਤਾਂ ਉਦੋਂ ਜਿਹੜੇ ਏਜੰਡੇ ਸੀਗੇ ਕੈਬਨਿਟ ਮੰਤਰੀਆਂ ਨੂੰ, ਤਾਂ ਉਦੋਂ ਇੱਕ ਜਾਂ ਦੋ ਦਿਨ ਪਹਿਲਾਂ ਦਿੱਤੇ ਜਾਂਦੇ ਹੁੰਦੇ ਸੀਗੇ ਤਾਂ ਜੋ ਇਹਨਾਂ ਦੀ ਤਿਆਰੀ ਜਿਹੜੀ ਹੈ ਉਹ ਚੰਗੀ ਤਰੀਕੇ ਦੇ ਨਾਲ ਕੀਤੀ ਜਾ ਸਕੇ ਔਰ ਆਪਣੇ ਜਿਹੜੀਆਂ ਉਹ ਰਾਏ ਸਲਾਹਾਂ ਨੇ ਉਹ ਉਸ ਏਜੰਡੇ ਪ੍ਰਤੀ ਮੀਟਿੰਗ ਦੇ ਅੰਦਰ ਮੰਤਰੀ ਜਿਹੜੇ ਆ ਉਹ ਸਹੀ ਤਰੀਕੇ ਦੇ ਨਾਲ ਰੱਖ ਸਕਣ। ਪਰ ਕਹਿੰਦੇ ਆ ਕਿ ਐਨ ਕੁਝ ਹੀ ਮਿੰਟ ਪਹਿਲਾਂ ਏਜੰਡੇ ਜਿਹੜੇ ਉਹ ਦਿੱਤੇ ਜਾਂਦੇ ਆ ਅਫਸਰਾਂ ਦੇ ਵੱਲੋਂ ਮੰਤਰੀਆਂ ਨੂੰ, ਤੇ ਉਹ ਨਾ ਤਾਂ ਚੰਗੀ ਤਰ੍ਹਾਂ ਕੈਬਨਿਟ ਮੀਟਿੰਗ ਤੋਂ ਪਹਿਲਾਂ ਪੜ੍ਹ ਹੀ ਸਕਦੇ ਆ, ਨਾ ਸਮਝ ਹੀ ਸਕਦੇ ਆ। ਤੇ ਫਿਰ ਹੁੰਦਾ ਕੀ ਹੈ ਕਿ ਉਹ ਆਪਣੇ ਜਿਹੜੇ ਉਹ ਰਾਏ ਮਸ਼ਵਰੇ ਆ ਉਹ ਕੈਬਨਿਟ ਮੀਟਿੰਗ ਦੇ ਅੰਦਰ ਏਜੰਡਿਆਂ ਪ੍ਰਤੀ ਉਹ ਦੇ ਹੀ ਨਹੀਂ ਪਾਉਂਦੇ। ਤਾਂ ਜਿਹਦੇ ਕਰਕੇ ਵਿਧਾਇਕ, ਮਾਫ ਕਰਨਾ, ਮੰਤਰੀ ਜਿਹੜੇ ਉਹ ਕਾਫੀ ਨਾਰਾਜ਼ ਨੇ ਅਫਸਰਾਂ ਤੋਂ ਕਿ ਇਹ ਜਿਹੜੇ ਟੇਬਲ ਏਜੰਡੇ ਜਿਹੜੇ ਇਸ ਤਰੀਕੇ ਦੇ ਨਾਲ ਸਾਨੂੰ ਦਿੱਤੇ ਜਾਂਦੇ ਆ, ਕਿਉਂਕਿ ਇਹ ਜਿਹੜੇ ਏਜੰਡੇ ਜਦੋਂ ਐਨ ਮੌਕੇ ਤੇ ਦਿੱਤੇ ਜਾਂਦੇ ਆ ਤਾਂ ਸਰਕਾਰੀ ਭਾਸ਼ਾ ਦੇ ਵਿੱਚ ਕਹਿੰਦੇ ਕਿ ਇਹਨੂੰ ਟੇਬਲ ਏਜੰਡੇ ਜਿਹੜੇ ਉਹ ਕਹਿ ਦਿੱਤੇ ਜਾਂਦੇ ਆ। ਤੇ ਕਹਿੰਦੇ ਆ ਕਿ ਇਹ ਜਦੋਂ ਇਸ ਤਰੀਕੇ ਦੇ ਨਾਲ ਕੁਝ ਹੀ ਮਿੰਟ ਪਹਿਲਾਂ ਸਾਨੂੰ ਏਜੰਡੇ ਦਿੱਤੇ ਜਾਂਦੇ ਆ, ਤਿਆਰੀ ਕਰ ਨਹੀਂ ਪਾਉਂਦੇ, ਤੇ ਇਹ ਜਿਹੜੇ ਟੇਬਲ ਏਜੰਡੇ ਨੇ ਇਹ ਸਾਡੇ ਲਈ ਵੀ, ਸਾਡੀ ਪਾਰਟੀ ਦੇ ਲਈ ਵੀ, ਸਾਡੀ ਸਰਕਾਰ ਦੇ ਲਈ ਵੀ ਔਰ ਪੰਜਾਬ ਦੇ ਲੋਕਾਂ ਦੇ ਲਈ ਵੀ ਘਾਤਕ ਸਿੱਧ ਹੋਣਗੇ, ਅਜਿਹਾ ਮੰਨਣਾ Aam Aadmi Party ਦੇ ਕੁਝ ਮੰਤਰੀਆਂ ਦਾ, ਜਿਹੜੇ ਕਿ ਆਪਣਾ ਨਾਂ ਅੱਗੇ ਨਹੀਂ ਦੱਸਣਾ ਚਾਹੁੰਦੇ।
ਔਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਅਫਸਰਾਂ ਦੇ ਉੱਪਰ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਹੈ। ਕਹਿੰਦੇ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਮੰਤਰੀ ਕਹਿੰਦੇ ਕਿ ਜਦੋਂ ਕੈਬਨਿਟ ਮੀਟਿੰਗਾਂ ਹੁੰਦੀਆਂ ਸੀ ਤਾਂ 2 ਜਾਂ 3 ਦਿਨ ਪਹਿਲਾਂ ਏਜੰਡੇ ਜਿਹੜੇ ਅਫਸਰ ਬਣਾ ਲੈਂਦੇ ਸੀਗੇ ਤੇ ਉਹਨਾਂ ਨੂੰ ਬਣਾ ਕੇ ਦੇ ਦਿੰਦੇ ਸੀ ਤੇ ਅਗਲੇ ਜਿਹੜੇ ਉਹ ਰਾਏ ਮਸ਼ਵਰੇ ਜਿਹੜੇ ਆਪਣੇ ਸਹੀ ਤਰੀਕੇ ਨਾਲ ਦੇ ਦਿੰਦੇ ਸੀ। ਕਈ ਵਾਰੀ ਤਾਂ ਇੰਜ ਹੁੰਦਾ ਸੀਗਾ ਕਿ ਏਜੰਡੇ ਰੋਕ ਵੀ ਲਈ ਜਾਂਦੇ ਸੀ, ਕਿਉਂਕਿ ਰੋਕ ਕਿਵੇਂ ਲਏ ਜਾਂਦੇ ਸੀ? ਕਿਉਂਕਿ ਵਿਧਾਇਕ ਤੇ ਮੰਤਰੀ ਜਦੋਂ ਏਜੰਡੇ ਪ੍ਰਤੀ ਐਨ ਪੂਰੀ ਚੰਗੀ ਤਰ੍ਹਾਂ ਜਾਣੂ ਹੋ ਜਾਂਦੇ ਸੀ, ਫਿਰ ਕੁਝ ਆਪਣੀਆਂ ਰਾਏ ਸਲਾਹਾਂ ਦਿੰਦੇ ਸੀ ਮੀਟਿੰਗ ਦੇ ਅੰਦਰ, ਤਾਂ ਫਿਰ ਜੇ ਨਹੀਂ ਪਾਸ ਕਰਨ ਵਾਲਾ ਉਹ ਏਜੰਡਾ ਹੁੰਦਾ ਸੀ ਤਾਂ ਉਹਨੂੰ ਰੋਕ ਲਿਆ ਜਾਂਦਾ ਸੀ। ਤਾਂ ਕਹਿੰਦੇ ਕਿ ਸਾਡੀਆਂ ਇੱਥੇ ਸਲਾਹਾਂ ਤਾਂ ਕੀ ਹੋਣੀਆਂ ਜਦੋਂ ਸਾਨੂੰ ਪਤਾ ਹੀ ਨਹੀਂ ਏਜੰਡਾ ਹੈ ਕੀ ਹੈ, ਤਾਂ ਫਿਰ ਕਹਿੰਦੇ ਅਸੀਂ ਮਜਬੂਰੀ ਬਸ ਫਿਰ ਪਾਸ ਕਰਨ ਨੂੰ ਮਜਬੂਰ ਜਿਹੜਾ ਉਹ ਹੋ ਜਾਈਦਾ। ਤੇ ਕਹਿੰਦੇ ਕਿ ਇਹੋ ਜਿਹੇ ਅਫਸਰ ਜਿਹੜੇ ਕਿ ਨਾ ਤਾਂ ਆਪ ਹੀ ਏਜੰਡਾ ਬਣਾ ਪਾਉਂਦੇ ਆ ਤੇ ਨਾ ਸਾਨੂੰ ਹੀ ਏਜੰਡਾ ਜਿਹੜਾ ਮੀਟਿੰਗ ਤੋਂ ਪਹਿਲਾਂ ਚੰਗੀ ਤਰੀਕੇ ਦੇ ਨਾਲ ਦੇ ਪਾਉਂਦੇ ਆ, ਤਾਂ ਇਹੋ ਜਿਹੇ ਅਫਸਰਾਂ ਦੇ ਉੱਪਰ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤਾਂ ਮੈਂ ਫਿਰ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਆਮ ਕਾਨੂੰਨ ਜਾਂ ਕੋਈ ਹੋਰ ਨਿਯਮ ਲਾਗੂ ਹੋਣੇ ਹੁੰਦੇ ਆ, ਸਭ ਤੋਂ ਪਹਿਲਾਂ ਕੈਬਨਿਟ ਦੇ ਵਿੱਚ ਹੀ ਜਿਹੜੇ ਉਹ ਪਾਸ ਹੁੰਦੇ ਆ। ਕੈਬਨਿਟ ਦੇ ਵਿੱਚ ਏਜੰਡੇ ਲਿਆਏ ਜਾਂਦੇ ਆ, ਫਿਰ ਕੈਬਨਿਟ ਦੇ ਵਿੱਚ ਪਾਸ ਹੁੰਦੇ ਆ, ਤਾਂ ਫਿਰ ਅੱਗੇ ਉਹਨਾਂ ਨੂੰ ਪ੍ਰੋਸੀਜਰ ਜਿਹੜਾ ਉਹ ਤੋਰਿਆ ਜਾਂਦਾ ਸਾਰਾ। ਤਾਂ ਫਿਰ ਜਦੋਂ ਕੈਬਨਿਟ ਦੇ ਵਿੱਚ ਸ਼ੁਰੂਆਤੀ ਟਾਈਮ ਦੇ ਵਿੱਚ ਹੀ ਜਦੋਂ ਕੈਬਨਿਟ ਮੰਤਰੀਆਂ ਨੂੰ ਇਹਨਾਂ ਏਜੰਡਿਆਂ ਦੇ ਬਾਰੇ ਪਤਾ ਨਹੀਂ ਹੋਊਗਾ, ਤਾਂ ਫਿਰ ਉਹ ਵਿਚਾਰੇ ਆਪਣੇ ਰਾਏ ਸਲਾਹ ਕੀ ਦੇਣਗੇ? ਇਹ ਜਿਹੜੀ ਸਭ ਦੇ ਸਾਹਮਣੇ ਗੱਲ ਹੈਗੀ ਹੋਈ ਆ, ਉਹ ਰੋਂਦੇ ਪਿੱਟਦੇ ਤਾਂ ਸਹੀ ਹੋਈ ਹੈ ਤੇ ਅਫਸਰ ਜਿਹੜੇ ਆ ਉਹ ਸਹੀ ਢੰਗ ਦੇ ਨਾਲ ਮੈਨੂੰ ਲੱਗਦਾ ਕਿ ਇਹਨਾਂ ਨੂੰ ਸੀਰੀਅਸ ਲੈਂਦੇ ਹੀ ਨਹੀਂ। ਇਹਦੇ ਪਿੱਛੇ ਕਾਰਨ ਇੱਕ ਇਹ ਵੀ ਹੈ, ਇੱਕ ਤਾਂ ਇਹਨਾਂ ਮੰਤਰੀਆਂ ਦਾ ਐਕਸਪੀਰੀਅੰਸ ਜਿਹੜਾ ਘੱਟ ਹੈ, ਦੂਜਾ ਅਫਸਰਾਂ ਨੂੰ ਇਹ ਵੀ ਹੁੰਦਾ ਕਿ ਭਾਈ ਜੇ ਤਾਂ ਕੋਈ ਪੱਕੇ ਮੰਤਰੀ ਦੀ ਕੁਰਸੀ ਪੱਕੀ ਹੋਵੇ ਤਾਂ ਫਿਰ ਤਾਂ ਅਗਲੇ ਨੂੰ ਆਈਂ ਹੁੰਦਾ ਕਿ ਭਾਈ ਇਹਦੇ ਨਾਲ ਹੀ ਕੰਮ ਕਰਨਾ ਪੈਣਾ, ਇਹਦੇ ਨਾਲ ਹੀ ਚੱਲਣਾ ਪੈਣਾ ਤੇ ਚੰਗੇ ਤਰੀਕੇ ਦੇ ਨਾਲ ਚਲੋ, ਇਹਨਾਂ ਦੇ ਨਾਲ ਚੱਲੋ, ਤੇ ਡਰਦੇ ਅਗਲੇ ਕੰਮ ਉਸ ਤਰੀਕੇ ਨਾਲ ਕਰਦੇ ਰਹਿੰਦੇ ਆ। ਪਰ ਜਦੋਂ ਕਿਸੇ ਮੰਤਰੀ ਦੀ ਕੁਰਸੀ ਪੱਕੀ ਨਹੀਂ, ਜਦੋਂ ਅਫਸਰ ਹੀ ਮੰਤਰੀ ਦੀ ਕੁਰਸੀ ਪੱਕੀ ਨਹੀਂ ਸਮਝਦੇ, ਅਗਲੇ ਨੂੰ ਪਤਾ ਵੀ ਅੱਜ ਹੈਗਾ ਕੱਲ੍ਹ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਉਹ ਫਿਰ ਅਗਲਿਆਂ ਦਾ ਡਰ ਜਿਹੜਾ, ਅਗਲਿਆਂ ਦਾ ਪ੍ਰਭਾਵ ਜਿਹੜਾ ਮੰਤਰੀਆਂ ਦਾ, ਫਿਰ ਉਹੋ ਜਿਹਾ ਅਫਸਰਾਂ ਤੇ ਪੈਂਦਾ ਨਹੀਂ। ਤਾਂ ਫਿਰ ਵਿਧਾਇਕ ਤਾਂ ਪਹਿਲਾਂ ਹੀ ਪਿੱਟਦੇ ਸੀਗੇ ਕਿ ਸਾਡੀ ਫੀਲਡ ਦੇ ਵਿੱਚ ਫੀਲਡ ਵਾਲੇ ਅਫਸਰ ਸੁਣਦੇ ਨਹੀਂ, ਹੁਣ ਜਿਹੜੇ ਮੰਤਰੀ ਨੇ ਉਹ ਵੀ ਪਿੱਟਣ ਲੱਗ ਗਏ ਹੈ ਕਿ ਅਧਿਕਾਰੀ ਜਿਹੜੀ ਆ ਸਾਡੇ ਸੁਣਦੇ ਨਹੀਂ। ਇੱਕ ਪਾਸੇ ਵਿਧਾਇਕ ਤੇ ਮੰਤਰੀ ਅਫਸਰਾਂ ਤੋਂ ਪਿੱਟ ਰਹੇ ਆ ਕਿ ਕੰਮ ਨਹੀਂ ਹੁੰਦੇ, ਏਜੰਡੇ ਤੱਕ ਜਿਹੜੇ ਉਹ ਸਹੀ ਨਹੀਂ ਦਿੱਤੇ ਜਾਂਦੇ, ਦੂਜੇ ਪਾਸੇ ਅਫਸਰਾਂ ਦੇ ਵੀ ਜਿਹੜੇ ਉਹ ਰੋਸੇ ਹੈ ਸਰਕਾਰ ਪ੍ਰਤੀ, ਕਿਉਂਕਿ ਪਿਛਲੇ ਦਿਨਾਂ ਤੋਂ ਆਪਾਂ ਦੇਖਿਆ ਕਿ ਸਰਕਾਰਾਂ ਜਿਹੜੀਆਂ ਅਫਸਰਾਂ ਨੂੰ ਆਪਣੇ ਤਰੀਕੇ ਦੇ ਨਾਲ ਵਰਤ ਲੈਂਦੀਆਂ ਤੇ ਬਾਅਦ ਦੇ ਵਿੱਚ ਅਫਸਰਾਂ ਦੇ ਨਾਲ ਸਰਕਾਰਾਂ ਜਿਹੜੀਆਂ ਉਹ ਖੜਦੀਆਂ ਨਹੀਂ। ਅਜਿਹਾ ਆਪਾਂ ਕਈ ਵਾਰੀ ਹੁੰਦਾ ਦੇਖਿਆ। ਪਿਛਲੇ ਸਮੇਂ ਦੇ ਦੌਰਾਨ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਅਫਸਰ Bhagwant Maan ਦੇ ਬੜੇ ਕਰੀਬੀ ਦੱਸੇ ਜਾਂਦੇ ਰਹੇ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਖੱਡ ਖੂੰਜੇ ਲਾਇਆ ਗਿਆ, ਇਸ ਤਰੀਕੇ ਨਾਲ ਬੇਇੱਜ਼ਤ ਕਰਕੇ ਬਦਲਿਆ ਗਿਆ ਕਿ ਦੂਜੇ ਅਫਸਰ ਵੀ ਜਿਹੜੇ ਉਹ ਨਸੀਹਤਾਂ ਲੈਂਦੇ ਆ ਕਿ ਭਾਈ ਸਰਕਾਰ ਦੇ ਨਾਲ ਸਰਕਾਰ ਦੇ ਮੁਤਾਬਕ ਚੱਲਣ ਦਾ ਕੋਈ ਫੈਸਲਾ ਨਹੀਂ, ਔਖੇ ਸਮੇਂ ਤੇ ਇਹ ਖੜਦੇ ਨਹੀਂ, ਆਪਣਾ ਡੰਗ ਸਾਰਿਆ, ਆਪਣਾ ਬੁੱਤਾ ਸਾਰਿਆ, ਆਪਣਾ ਕੰਮ ਕੱਢਿਆ ਤੇ ਗਾਂਹ ਮਾਰਦੇ ਆ ਲੱਤ, ਅਫਸਰ ਨੂੰ ਉਹ ਤੋਰ ਦਿੰਦੇ ਆ। ਤੇ ਕਈ ਅਫਸਰ ਤਾਂ ਵਿਚਾਰੇ ਇਸ ਤਰੀਕੇ ਨਾਲ ਟੰਗੇ ਗਏ ਆ ਕਿ ਭਾਈ ਉਹਨਾਂ ਨੂੰ ਤਾਂ ਹਲੇ ਤੱਕ ਪੋਸਟਿੰਗਾਂ ਵੀ ਨਹੀਂ ਮਿਲੀਆਂ, ਉਹ ਹਵਾ 'ਚ ਹੀ ਜਿਹੜੇ ਉਹ ਲਟਕੀ ਜਾਂਦੇ ਆ। ਤੇ ਤਾਜ਼ਾ ਮਾਮਲਾ ਆਪਾਂ ਜਿਹੜੇ ਵਿਜੀਲੈਂਸ ਚੀਫ ਦਾ ਵੀ ਦੇਖਿਆ, ਆਪਣੇ ਤੌਰ ਤਰੀਕੇ ਦੇ ਨਾਲ ਕਹਿੰਦੇ ਆ ਕਿ ਚਲਾਉਣ ਦੀ ਕੋਸ਼ਿਸ਼ ਸੀਗੀ ਉਹਨਾਂ ਨੂੰ, ਔਰ ਉਹ ਵੀ ਜਿਹੜੇ 29ਵੇਂ ਦਿਨ ਲਿਆ ਕੇ ਜਿਹੜੇ ਉਹ ਟੰਗ ਦਿੱਤੇ, ਉਹਨਾਂ ਨੂੰ ਬਦਲਿਆ ਤਾਂ ਹੈ ਹੀ ਹੈ, ਉਹਨਾਂ ਨੂੰ ਸਗੋਂ ਦੀ ਸਸਪੈਂਡ ਵੀ ਜਿਹੜਾ ਉਹ ਕਰ ਦਿੱਤਾ। ਜਿਸ ਤੋਂ ਬਾਅਦ IAS ਤੇ IPS lobby ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਪਰ ਕੰਬਣੀ ਜਿਹੜੀ ਉਹ ਛਿੜੀ ਹੋਈ ਹੈ ਔਰ ਸੋਚਦੇ ਆ ਕਿ ਭਾਈ ਸਰਕਾਰ ਦੇ ਨਾਲ ਚੱਲਿਆ ਕਿਵੇਂ ਜਾਊ। ਜੇ ਸਰਕਾਰ ਦੇ ਨਾਲ ਚੱਲਦੇ ਆ ਤਾਂ ਤਾਂ ਵੀ ਸਰਕਾਰ ਜਿਹੜੀ ਅਫਸਰਾਂ ਦੀ ਪਿੱਠ ਦੇ ਉੱਪਰ ਖੜਦੀ ਨਹੀਂ, ਤੇ ਜੇ ਸਰਕਾਰ ਦੇ ਨਾਲ ਨਹੀਂ ਚੱਲਦੇ ਤਾਂ ਫਿਰ ਤਾਂ ਸਰਕਾਰ ਨੇ ਖੜਨਾ ਹੀ ਕੀ ਹੈ। ਸਰਕਾਰ ਜਿਹੜੀ ਹੈ ਉਹ ਜਿਸ ਤਰੀਕੇ ਦੇ ਨਾਲ ਆਪਣਾ ਰੰਗ ਵਿਖਾ ਰਹੀ ਹੈ ਤਾਂ ਅਫਸਰ ਜਿਹੜੇ ਆ ਉਹ ਸਰਕਾਰ ਤੋਂ ਖੁਸ਼ ਨਹੀਂ। ਤਾਂ ਫਿਰ ਇਸੇ ਕਾਰਨ ਹੀ ਹੈ ਕਿ ਵਾਰ-ਵਾਰ ਸਰਕਾਰ ਨੂੰ ਯੂ ਟਰਨ ਮਾਰਨੇ ਪੈਂਦੇ ਆ। ਇਹੀ ਕਾਰਨ ਹੈ ਕਿ ਬਹੁਤ ਫੈਸਲਿਆਂ ਤੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ। ਇਹੀ ਕਾਰਨ ਹੈ ਕਿ ਸਰਕਾਰ ਅਤੇ ਅਫਸਰਸ਼ਾਹੀ ਦਾ ਆਪਸੀ ਜਿਹੜਾ ਉਹ ਤਾਲਮੇਲ ਬਣ ਨਹੀਂ ਪਾ ਰਿਹਾ। ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖਿਆ ਕਿ ਸਰਕਾਰ ਅਫਸਰਾਂ ਦੇ ਨਾਲ ਤਾਲਮੇਲ ਜਿਹੜੀ ਆ ਉਹ ਬਿਠਾ ਨਹੀਂ ਪਾ ਰਹੀ। ਹੁਣ ਸਰਕਾਰ ਕਿਵੇਂ ਬਣਦੀ ਹੈ? ਸਰਕਾਰ ਜਿਹੜਾ ਹੈਗੀ ਆ, ਠੀਕ ਹੈ, ਜਿੱਤੇ ਆਏ MLA ਮੰਤਰੀ ਜਿਹੜੇ ਉਹ ਜਿੱਤੇ ਆਏ, ਫਿਰ ਅੱਗੇ ਜਾ ਕੇ ਅਫਸਰ ਆ ਗਈ। ਜਿਹੜਾ ਜਿੱਤੇ ਹੋਏ ਨੁਮਾਇੰਦਿਆਂ ਦਾ ਔਰ ਆ ਜਿਹੜੇ ਸਰਕਾਰੀ ਅਫਸਰ ਨੇ ਉਹਨਾਂ ਦੇ ਆਪਸੀ ਸੁਮੇਲ ਨੂੰ ਹੀ ਸਰਕਾਰ ਕਿਹਾ ਜਾਂਦਾ। ਕੱਲੇ ਵਿਧਾਇਕ ਤੇ ਮੰਤਰੀ ਕੀ ਕਰਨਗੇ, ਕੱਲੇ ਅਫਸਰ ਵੀ ਜਿਹੜੇ ਆ ਉਹ ਕੀ ਕਰਨਗੇ? ਤਾਂ ਇਹਨਾਂ ਦਾ ਜਿਹੜਾ ਆਪਸੀ ਸੁਮੇਲ ਹੈ, ਆਪਸੀ ਤਾਲਮੇਲ ਹੈ, ਉਹਨੂੰ ਹੀ ਜਿਹੜਾ ਉਹ ਸਰਕਾਰ ਕਿਹਾ ਜਾਂਦਾ। ਤੇ ਜੇ ਆਪਸੀ ਤਾਲਮੇਲ, ਆਪਸੀ ਜਿਹੜਾ ਸੁਮੇਲ ਸਹੀ ਤਰੀਕੇ ਦੇ ਨਾਲ ਚੱਲ ਹੀ ਨਹੀਂ ਪਾਊਗਾ, ਜਿੱਥੇ ਇਹਨਾਂ ਦਾ ਆਪਣਾ ਨਿੱਜੀ ਨੁਕਸਾਨ ਹੈ, ਪਾਰਟੀ ਦਾ ਨੁਕਸਾਨ ਹੈ, ਸਰਕਾਰ ਦਾ ਨੁਕਸਾਨ ਹੈ, ਉੱਥੇ ਉਦੂੰ ਵੱਡਾ ਜਿਹੜਾ ਉਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੈ। ਸੋ ਇਸ ਕਰਕੇ ਸਰਕਾਰ ਨੂੰ ਆਪਸੀ ਤਾਲਮੇਲ ਬਣਾ ਕੇ ਚੱਲਣਾ ਚਾਹੀਦਾ। ਅਫਸਰਾਂ ਨੂੰ ਵੀ ਜਿਹੜੀ ਆ ਉਹ ਨੱਥ ਪਾਉਣੀ ਚਾਹੀਦੀ ਹੈ। ਕਈ ਭੂਤਰੇ ਅਫਸਰ ਜਿਹੜੇ ਆ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਤੇ ਕਈ ਜਿਹੜੇ ਹੰਕਾਰੀ ਮੰਤਰੀ ਵਿਧਾਇਕ ਵੀ ਹੁੰਦੇ ਆ ਉਹ ਵੀ ਚੰਗੇ ਅਫਸਰਾਂ ਨੂੰ ਖੱਡ ਖੂੰਜੇ ਲਾ ਕੇ ਰੱਖਦੇ ਆ ਜਿਹੜੇ ਸਹੀ ਰਹਿਨੁਮਾ ਦਿੰਦੇ ਆ। ਸੋ ਇਸ ਕਰਕੇ ਜੇ ਦੁਬਾਰਾ ਸਰਕਾਰ ਰਿਪੀਟ ਕਰਨੀ ਹੈ 27 ਦੇ ਅੰਦਰ, ਜਿਹੜੀ ਕਿ ਹੁਣੇ ਹੀ ਤਿਆਰੀ ਜਿਹੜੀ ਹੈ ਉਹ ਕਰ ਰਹੀ ਹੈ Aam Aadmi Party, ਜੇਕਰ ਰਿਪੀਟ ਕਰਨੀ ਹੈ, ਜੇ ਲੋਕਾਂ ਦੇ ਵਿੱਚ ਆਪਣਾ ਅਕਸ ਸਾਫ਼ ਸੁਥਰਾ ਰੱਖਣਾ ਹੈ, ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜਾ ਸਾਰਾ ਆਪਣਾ ਰਵੱਈਆ ਉਹ ਚੇਂਜ ਕਰਨਾ ਪਊਗਾ। ਸੋ ਇਹ ਜਿਹੜਾ ਤਾਲਮੇਲ ਵਿਗੜਿਆ ਹੋਇਆ ਅਫਸਰਸ਼ਾਹੀ ਔਰ ਵਿਧਾਇਕ ਮੰਤਰੀਆਂ ਦੇ ਵਿਚਕਾਰ, ਉਸ ਤਾਲਮੇਲ ਨੂੰ ਸੈੱਟ ਕਰਨਾ ਪਊਗਾ। ਉਸ ਤਾਲਮੇਲ ਨੂੰ ਸੈੱਟ ਕਰਨ ਤੋਂ ਬਾਅਦ ਹੀ ਜਿਹੜੀ ਗੱਲਬਾਤ ਅੱਗੇ ਤੁਰਨੀ ਆ, ਫੇਰ ਹੀ ਜਿਹੜੀ ਉਹ ਲੋਕ ਉਹਦੇ ਤੋਂ ਖੁਸ਼ ਹੋਣਗੇ। ਨਹੀਂ ਤਾਂ ਜਿਸ ਤਰੀਕੇ ਦਾ ਕਾਟੋ ਕਲੇਸ਼ ਵਿਧਾਇਕਾਂ ਤੇ ਮੰਤਰੀਆਂ ਦੇ ਵਿਚਕਾਰ ਅਫਸਰਾਂ ਦੇ ਨਾਲ ਜਿਹੜਾ ਉਹ ਛਿੜਿਆ ਹੋਇਆ, ਤੇ ਵਿਧਾਇਕ ਜਿਹੜੇ ਮੰਤਰੀ ਅਫਸਰਾਂ ਤੋਂ ਖੁਸ਼ ਨਹੀਂ, ਅਫਸਰ ਜਿਹੜੇ ਆ ਉਹ ਮੰਤਰੀਆਂ ਤੇ ਸਰਕਾਰ ਤੋਂ ਖੁਸ਼ ਨਹੀਂ, ਤਾਂ ਅਜਿਹੇ ਦੇ ਵਿੱਚ ਨੁਕਸਾਨ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਜਿਹੜਾ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਹੋ ਰਿਹਾ। ਸੋ ਇਹ ਜਿਹੜਾ ਸੁਮੇਲ ਬਣਾ ਕੇ ਚੱਲਣਾ ਹੁੰਦਾ ਉਹ ਮੁੱਖ ਮੰਤਰੀ ਨੇ ਚੱਲਣਾ ਹੁੰਦਾ, ਤਾਲਮੇਲ ਜਿਹੜਾ ਬਣਾ ਕੇ ਰੱਖਣਾ ਹੁੰਦਾ ਉਹ ਮੁੱਖ ਮੰਤਰੀ ਨੇ ਬਣਾ ਕੇ ਰੱਖਣਾ ਹੁੰਦਾ। ਪਰ ਮੁੱਖ ਮੰਤਰੀ ਜੀ ਉਹ ਆਪਣੇ ਭੰਗੜੇ ਤੋਂ ਵਿਹਲ ਨਹੀਂ ਹੈ, ਉਹਨਾਂ ਨੂੰ ਆਪਣੇ ਨਿੱਜੀ ਕੰਮਾਂ ਤੋਂ ਵਿਹਲ ਨਹੀਂ ਹੈ, ਜਹਾਜ਼ਾਂ ਦੇ ਝੂਟਿਆਂ ਤੋਂ ਵਿਹਲ ਨਹੀਂ ਹੈ। ਸੋ ਇਸ ਕਰਕੇ ਜਿਹੜਾ ਆਪਸੀ ਤਾਲਮੇਲ ਆ ਉਹ ਸਰਕਾਰ ਦਾ ਕੋਈ ਬਹੁਤਾ ਠੀਕ ਨਹੀਂ। ਆਪਸੀ ਜਿਹੜਾ ਉਹ ਭਾਈਚਾਰਕ ਆ ਜਿਹੜੀ ਉਹ ਸਰਕਾਰ ਤੇ ਅਫਸਰਾਂ ਦੀ ਉਹ ਠੀਕ ਨਹੀਂ ਹੈ, ਵਿਧਾਇਕਾਂ ਤੇ ਮੰਤਰੀਆਂ ਦੀ। ਸੋ ਇਸ ਕਰਕੇ ਜਿਹੜਾ ਸਰਕਾਰ ਦਾ ਵੀ ਕੰਮਕਾਜ ਵਿਗੜਿਆ, ਇਹਨਾਂ ਦੀ ਪਾਰਟੀ ਦਾ ਵੀ ਕੰਮਕਾਜ ਵਿਗੜਿਆ ਔਰ ਪੰਜਾਬ ਦੇ ਲੋਕਾਂ ਦਾ ਤਾਂ ਜਿਹੜਾ ਕੰਮਕਾਜ ਉਹ ਵਿਗੜਿਆ ਹੀ ਵਿਗੜਿਆ। ਹੁਣ ਦੇਖਦੇ ਹਾਂ ਕਿ ਇਹ ਵਿਗੜਿਆ ਤਾਲਮੇਲ ਜਿਹੜਾ ਉਹ ਕਿੰਨੇ ਕੁ ਸਮੇਂ ਤੱਕ ਜਿਹੜਾ ਉਹ ਸੈੱਟ ਕਰ ਪਾਉਂਦੀ ਹੈ Aam Aadmi Party. ਪਰ ਫਿਲਹਾਲ ਦੀ ਘੜੀ ਜਿਹੜੇ ਅਫਸਰ ਮੰਤਰੀਆਂ ਤੋਂ ਤੇ ਮੰਤਰੀ ਜਿਹੜੇ ਆ ਉਹ ਅਫਸਰਾਂ ਤੋਂ ਖੁਸ਼ ਨਹੀਂ ਜਿਹੜਾ ਉਹ ਜਾਪ ਰਵੇ। ਚਲੋ ਅਗਲੀ ਖਬਰ ਲੈ ਲਈਏ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਆ। ਸੰਜੀਵ ਅਰੋੜਾ ਦੇ ਬਾਰੇ ਮੈਂ ਕੁਝ ਦਿਨ ਪਹਿਲਾਂ ਵੀ ਗੱਲਾਂ ਦੱਸ ਕੇ ਹਟਿਆ ਕਿ Aam Aadmi Party ਜਿਹੜੀ ਹੈ ਉਹ ਚੋਣ ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਵਾਸਤੇ ਕੀ ਕੁਝ ਕਰਤੂਤਾਂ ਜਿਹੜੀ ਹੈ ਉਹ ਕਰ ਰਹੀ ਹੈ। ਤਾਂ ਹੁਣ ਇੱਕ ਤਾਜ਼ੀ ਤਸਵੀਰ ਜਿਹੜੀ, ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸੰਜੀਵ ਅਰੋੜਾ ਪਰਸਨਲ ਗੱਡੀ ਦੇ ਉੱਪਰ ਆਪਣੇ ਦੇ ਉੱਪਰ ਪੁਲਿਸ ਦੀ ਸਟਿੱਕਰ ਲਾ ਕੇ ਇਹੋ ਜਿਹੇ ਤਰੀਕੇ ਦੇ ਨਾਲ ਉਹਨੂੰ ਰੂਪ ਦਿੱਤਾ ਹੋਇਆ ਕਿ ਜਿਵੇਂ ਇਹ ਸਰਕਾਰੀ ਪੁਲਿਸ ਦੀ ਜਿਹੜੀ ਆ ਉਹ ਗੱਡੀ ਹੋਵੇ, ਔਰ ਜਿਸ ਤਰੀਕੇ ਦੇ ਨਾਲ ਜਿਹੋ ਜਿਹੇ ਥਾਣਿਆਂ ਦੇ ਵਿੱਚ ਜਿਹੜੀਆਂ ਨਵੀਆਂ ਸਕਾਰਪੀਓ ਦਿੱਤੀਆਂ ਨੇ, ਬਿਲਕੁਲ ਉਹੀ ਰੂਪ ਜਿਹੜਾ ਉਹ ਆਪਣੀ ਨਿੱਜੀ ਸਕਾਰਪੀਓ ਨੂੰ ਉਹਨਾਂ ਨੇ ਦਿੱਤਾ। ਇੱਕ ਤਾਂ ਸਿੰਪਲ ਸਟਿੱਕਰ, ਚਲੋ ਪਰਿਵਾਰਕ ਮੈਂਬਰ ਦੇ ਤੌਰ ਤੇ ਕੋਈ ਇੱਕੋ ਹੀ ਗੱਡੀ ਨੂੰ ਵਾਹਵਾ ਜਣੇ ਵਰਤਦੇ ਆ, ਚਲੋ ਉਹ ਲਾ ਲੈਂਦੇ ਆ ਸਟਿੱਕਰ, ਉਹ ਵੱਖਰੀ ਚੀਜ਼ ਹੁੰਦੀ ਹੈ, ਚਲੋ ਮੈਂ ਉਹਨੂੰ ਵੀ ਸਹੀ ਨਹੀਂ ਮੰਨਦਾ ਬਹੁਤਾ। ਪਰ ਇਹ ਜਿਸ ਤਰੀਕੇ ਦੇ ਨਾਲ ਜਿਹੜੀਆਂ ਗੱਲਾਂ ਕੀਤੀਆਂ ਸੰਜੀਵ ਅਰੋੜਾ ਹੋਣਾਂ ਨੇ, ਔਰ ਇਹ ਕ੍ਰਾਈਮ ਜਿਹੜਾ ਕਹਿੰਦੇ ਆ ਕਿ ਬਣਦਾ ਹੈਗਾ, ਔਰ ਇਹ ਗੱਡੀ ਜਿਹੜੀ ਆ ਇਹ ਕੋਈ ਸਰਕਾਰੀ ਗੱਡੀ ਨਹੀਂ ਹੈ, ਔਰ ਇਹ ਗੱਡੀ ਰਿਤੇਸ਼ ਪ੍ਰਾਪਰਟੀ ਅਤੇ ਇੰਡਸਟਰੀ ਦੇ ਨਾਂ ਤੇ ਰਜਿਸਟਰਡ ਹੈ, ਜਿਹਦੇ ਮਾਲਕ ਜਿਹੜੇ ਉਹ ਸੰਜੀਵ ਅਰੋੜਾ ਨੇ। ਇਹ ਸਿੱਧੇ ਤੌਰ ਤੇ ਸੱਤਾ ਦਾ ਦੁਰਉਪਯੋਗ ਹੈ, ਔਰ ਨਿੱਜੀ ਗੱਡੀ ਤੇ ਨਾ ਸਟਿੱਕਰ ਨਾ ਬੱਤੀ ਇਸ ਤਰੀਕੇ ਨਾਲ ਲਾ ਨਹੀਂ ਸਕਦੇ, ਔਰ ਉੱਪਰ ਦੀ ਆਪਣਾ ਜਿਹੜਾ ਚੋਣ ਪ੍ਰਚਾਰ ਵਾਲਾ ਸਟਿੱਕਰ ਆ ਉਹ ਵੀ ਇਹਦੇ ਉੱਪਰ ਲਾਇਆ ਗਿਆ, ਤਾਂ ਭੁਲੇਖਾ ਜਿਹੜਾ ਉਹ ਪੂਰਾ ਪਾਇਆ ਗਿਆ। ਤਾਂ ਕੀ ਇਹਦੇ ਵਿੱਚ ਕਹਿੰਦੇ ਆ ਕਿ ਗੰਭੀਰ ਜੁਰਮਾਨੇ ਤੇ ਸਜ਼ਾਵਾਂ ਵੀ ਹੈ, ਕੀ ਇਹ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਲਈ ਸੰਜੀਵ ਅਰੋੜਾ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਊਗੀ ਜਾਂ ਕੀਤੀ ਜਾਣੀ ਚਾਹੀਦੀ ਹੈ? ਲੋਕ ਕੀ ਸੋਚਦੇ ਉਹ ਵੀ ਆਪਣੀ ਰਾਏ ਦੇਣ।
ਪਰ ਗੱਲ ਇਹ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਚੋਣ ਜਿਹੜੀ ਆ ਉਹ ਲੜੀ ਜਾ ਰਹੀ ਹੈ, ਇਹ ਤਾਂ ਹਲੇ ਜੇ ਆਪਾਂ ਸੋਚੀਏ ਤਾਂ ਗੱਲ ਬਹੁਤ ਵੱਡੀ ਵੀ ਹੈ, ਤੇ ਜੇ ਆਪਾਂ ਸੋਚੀਏ ਤਾਂ ਗੱਲ ਬਹੁਤ ਛੋਟੀ ਵੀ ਹੈ ਤੇ ਵੱਡੀ ਵੀ ਹੈ। ਪਰ ਗੱਲ ਇਹ ਹੈ, ਜਿਸ ਤਰੀਕੇ ਦੇ ਨਾਲ ਇਸ ਛੋਟੇ ਲੈਵਲ ਤੇ ਜਾ ਕੇ ਇਹ ਇਸ ਤਰੀਕੇ ਦੇ ਨਾਲ ਚੋਣ ਜਿੱਤਣ ਵਾਸਤੇ ਇਹ ਕੁਝ ਕਰ ਰਹੇ ਆ, ਤਾਂ ਫਿਰ ਕੱਲ੍ਹ ਨੂੰ ਖਦਸ਼ੇ ਵੱਡੇ ਵੀ ਪੈਦਾ ਹੁੰਦੇ ਆ ਕਿ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ, ਕਿਹੜੀ ਕਿਹੜੀ ਥਾਂ ਤੇ, ਕਿਹੜੇ ਕਿਹੜੇ ਐਂਗਲ ਤੋਂ, ਕਿਸ ਕਿਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਦੀ ਦੁਰਵਰਤੋਂ ਜਿਹੜੀ Aam Aadmi Party ਕਰੂਗੀ। ਸੋ ਇਸ ਕਰਕੇ ਬਹੁਤ ਵੱਡੇ ਜਿਹੜੇ ਆ ਉਹ ਖਦਸ਼ੇ ਪੈਦਾ ਹੋ ਰਹੇ ਆ। ਤਾਂ ਮੈਂ ਹੈਰਾਨ ਕਿ ਸੰਜੀਵ ਅਰੋੜਾ ਆਪਦੇ ਆਪ ਨੂੰ ਬੜੇ ਸੁਲਝੇ ਹੋਏ, ਬੜੇ ਸਿਆਣੇ, ਬੜੇ ਜਿਹੜੇ ਕਹਿੰਦੇ ਹੁੰਦੇ ਆ ਕਿ VIP culture ਤੋਂ ਹੇਠਾਂ ਉਤਰੇ ਹੋਏ, ਔਰ ਪੂਰੀ ਦੀ ਪੂਰੀ Aam Aadmi Party ਹੋਈ ਆਪਣੀ ਜਿਹੜੀ ਹੈਗੀ ਆ ਉਹ ਸਰਕਾਰ ਨੂੰ ਉਹ ਬੜਾ ਕਹਿੰਦੇ ਹੁੰਦੇ ਸੀਗੇ ਕਿ ਭਾਈ ਅਸੀਂ ਤਾਂ VIP culture ਹੀ ਖਤਮ ਕਰ ਦੇਣਾ, ਪਰ ਇਹਦਾ VIP culture ਦੇ ਵੀ ਬਾਪ ਬਣ ਕੇ ਜਿਹੜੇ ਉਹ ਬਹਿ ਗਏ ਆ ਹਰ ਪਾਸਿਓਂ। ਸੋ ਇਸ ਕਰਕੇ ਇਹ ਜਿਹੜੀਆਂ ਸਾਰੀਆਂ ਤਸਵੀਰਾਂ ਜਦੋਂ ਸਾਹਮਣੇ ਆਈਆਂ ਤਾਂ ਬੜੀ ਜਿਹੜੀ ਆ ਉਹ ਹੈਰਾਨੀ ਹੋਈ ਹੈ ਕਿ ਇਸ ਹੇਠਲੇ ਪੱਧਰ ਤੇ ਜਾ ਕੇ ਸੰਜੀਵ ਅਰੋੜਾ ਹੁਣੀ ਆਪਣਾ ਚੋਣ ਪ੍ਰਚਾਰ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਨੇ। ਸੋ ਇਹਦੇ ਵਿੱਚ ਜੇ ਗਲਤ ਹੈ ਕਾਨੂੰਨੀ ਤੌਰ ਤੇ ਤਾਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤੇ ਜੇ ਨਹੀਂ ਇਹ ਗਲਤ ਹੈਗੀ ਤਾਂ ਫਿਰ ਦੱਸ ਦੇਣਾ ਚਾਹੀਦਾ ਕਿ ਇਹ ਸਹੀ ਕਿਵੇਂ ਹੈ। ਜੇ ਇਹ ਸੋਚਦੇ ਆ ਤਾਂ ਦੱਸ ਦੇਣਾ ਚਾਹੀਦਾ ਕਿ ਇਹ ਸਹੀ ਕਿਵੇਂ ਹੈ। ਪ੍ਰਾਈਵੇਟ ਗੱਡੀ ਦੇ ਉੱਪਰ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਜਿਹੜਾ ਉਹ ਬੱਤੀ ਲਾ ਸਕਦੇ ਆ ਜਾਂ ਉਹਨੂੰ ਰੂਪਰੇਖਾ ਇਹੋ ਜਿਹੀ ਦੇ ਸਕਦੇ ਆ ਕਿ ਇਹ ਪੁਲਿਸ ਦੀ ਸਰਕਾਰੀ ਜਿਹੜੀ ਉਹ ਗੱਡੀ ਹੈ, ਉਹ ਵੀ ਜਿਹੜੀ ਆ ਗੱਲ ਸਾਰੀ ਇਹਨਾਂ ਨੂੰ ਦੱਸ ਦੇਣੀ ਚਾਹੀਦੀ ਹੈ। ਪਰ ਫਿਲਹਾਲ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ Aam Aadmi Party ਦੀਆਂ ਮੁਸ਼ਕਲਾਂ ਸੰਜੀਵ ਅਰੋੜਾ ਦੀਆਂ ਜਿਹੜੀਆਂ ਵਧੀਆਂ ਨੇ, ਔਰ ਜਦੋਂ ਤੋਂ ਹੀ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਸੰਜੀਵ ਅਰੋੜਾ ਦੀ ਇਸ ਪ੍ਰਾਈਵੇਟ ਗੱਡੀ ਦੀ, ਜਿਹੜੀ ਗੱਡੀ ਨੂੰ ਇਹਨਾਂ ਨੇ ਸਰਕਾਰੀ ਪੁਲਿਸ ਦੀ ਗੱਡੀ ਵਰਗਾ ਜਿਹੜਾ ਉਹ ਰੂਪ ਦਿੱਤਾ ਔਰ ਆਪਣਾ ਪਰਸਨਲ ਸਟਿੱਕਰ ਜਿਹੜਾ ਉਹ ਤੇ ਲਾਇਆ, ਔਰ ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਚਰਚਾ ਹੈ ਕਿ ਭਾਈ ਇਹ ਕਿਹੋ ਜਿਹੇ ਲੋਕ ਜਿਹੜੇ ਉਹ ਆ ਗਏ Aam Aadmi Party ਦੇ ਅੰਦਰ, ਇਹੋ ਜਿਹੇ ਛੋਟੇ, ਇਹੋ ਜਿਹੇ ਹੇਠਲੇ ਪੱਧਰ ਤੇ ਜਾ ਕੇ ਇਹੋ ਜਿਹੀ ਰਾਜਨੀਤੀ ਜਿਹੜੀ ਆ ਉਹ ਕਰਦੇ ਆ, ਔਰ ਗੰਭੀਰ ਸਜ਼ਾਵਾਂ ਤੇ ਜੁਰਮਾਨੇ ਵੀ ਆ ਇਸ ਚੱਕਰ ਦੇ ਵਿੱਚ, ਕਿਉਂਕਿ ਪ੍ਰਾਈਵੇਟ ਗੱਡੀ ਤੇ ਇਸ ਤਰੀਕੇ ਨਾਲ ਤੁਸੀਂ ਕਰ ਨਹੀਂ ਸਕਦੇ। ਇੱਕ ਪਾਸੇ ਪੁਲਿਸ ਦੇ ਸਟਿੱਕਰ ਲਾਏ ਆ, ਦੂਜੇ ਪਾਸੇ ਆਪਣੇ ਪਰਸਨਲ ਜਿਹੜੇ ਉਹ ਸਟਿੱਕਰ ਲਾਏ ਹੋਏ ਆ ਚੋਣ ਪ੍ਰਚਾਰ ਬਾਰੇ। ਸੋ ਇਸ ਕਰਕੇ ਗੰਭੀਰ ਸਮੱਸਿਆਵਾਂ ਜਿਹੜੀਆਂ ਉਹ ਪੈਦਾ ਹੋਈਆਂ ਨੇ ਕਿ ਡੀਜੀਪੀ ਪੰਜਾਬ ਕੀ ਮੁੱਖ ਮੰਤਰੀ ਜਿਹੜੇ ਉਹ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਕਰਕੇ ਸੰਜੀਵ ਅਰੋੜਾ ਤੇ ਕੋਈ ਕਾਰਵਾਈ ਜਿਹੜੀ ਆ ਉਹ ਕਰਨਗੇ। ਜੇ ਇਸ ਹੇਠਲੇ ਪੱਧਰ ਤੇ ਜਾ ਕੇ ਹਰ ਪਾਸਿਓਂ ਸਰਕਾਰੀ ਤੰਤਰ ਦਾ ਇਹ ਫਾਇਦਾ ਲੈਣਾ ਚਾਹੁੰਦੇ ਆ, ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਐਂਗਲ ਤੋਂ ਜਾ ਕੇ ਜਿਹੜੀ ਇਹ ਸਰਕਾਰੀ ਤੰਤਰ ਦੀਆਂ ਧੱਜੀਆਂ ਜਿਹੜੀਆਂ ਅੱਗੇ ਜਾ ਕੇ ਉਡਾਉਣਗੇ। ਪਰ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੈਸਟ ਹਲਕੇ ਦੇ ਜਿਹੜੇ ਲੋਕ ਨੇ ਉਹ ਬਹੁਤ ਸਾਰੀਆਂ ਚਰਚਾਵਾਂ ਦੇ ਨਾਲ ਜੁੜ ਗਏ ਆ, ਔਰ ਕਿਤੇ ਨਾ ਕਿਤੇ ਸੰਜੀਵ ਅਰੋੜਾ ਨੂੰ ਇਸ ਹਰਕਤ ਦੇ ਲਈ ਜਿਹੜਾ ਉਹ ਕੋਸ ਵੀ ਰਹੇ ਆ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਜਲਦ ਇਸ ਮਸਲੇ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ, ਪਰ ਸਵਾਲ ਜਿਹੜੇ ਉਹ ਜ਼ਰੂਰ ਸੰਜੀਵ ਅਰੋੜਾ ਦੇ ਉੱਪਰ ਜਿਹੜੇ ਇਸ ਚੀਜ਼ ਨੂੰ ਲੈ ਕੇ ਉੱਠੇ ਹੈਗੇ ਆ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਅਕਸਰ ਹੁਣ ਬੇਸ਼ੱਕ 2027 ਦੀਆਂ ਚੋਣਾਂ ਦੇ ਵਿੱਚ ਬਹੁਤ ਜਿਹੜਾ ਸਮਾਂ ਜਿਹੜਾ ਉਹ ਬਾਕੀ ਪਿਆ ਹੈਗਾ, 2 ਸਾਲ ਤਕਰੀਬਨ ਤਕਰੀਬਨ 2 ਸਾਲ ਜਿਹੜੇ ਉਹ ਰਹਿੰਦੇ ਹੈਗੇ ਆ। ਔਰ ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਹੁਣੇ ਤੋਂ ਹੀ ਤਿਆਰੀਆਂ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਕਰ ਲਈਆਂ ਨੇ। ਔਰ ਜੇ ਆਪਾਂ ਗੱਲ ਕਰੀਏ ਤਾਂ ਅਕਸਰ ਇਹ ਚਰਚਾ ਜਿਹੜੀ ਆ ਉਹ ਜ਼ੋਰ ਫੜਦੀ ਹੈ ਕਿ Aam Aadmi Party ਦਾ ਔਰ ਭਾਜਪਾ ਦਾ ਜਿਹੜਾ ਕੀ ਗੱਠਜੋੜ ਹੋਊਗਾ। ਤਾਂ ਇਸ ਸਭ ਦੇ ਉੱਪਰ ਇੱਕ ਵਾਰ ਫੇਰ ਜਿਹੜਾ ਉਹ ਬਿਆਨ ਆਇਆ, ਔਰ ਬਿਆਨ ਆਇਆ ਕਿਸੇ ਛੋਟੇ ਲੀਡਰ ਦਾ ਨਹੀਂ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ। ਨਾਇਬ ਸਿੰਘ ਸੈਣੀ ਹਰਿਆਣਾ ਦੇ ਜਿਹੜੇ ਉਹ ਨਵ ਨਿਯੁਕਤ ਜਿਹੜੇ ਉਹ ਮੁੱਖ ਮੰਤਰੀ ਹੈਗੇ, ਹਾਲਾਂਕਿ ਹੁਣ ਤਾਂ ਕਾਫੀ ਸਮਾਂ ਹੋ ਗਿਆ ਹਾਲਾਂਕਿ ਬਣਿਆ ਨੂੰ, ਔਰ ਚੰਗੀ ਛਵੀ ਵਾਲੇ ਵੀ ਜਿਹੜੇ ਉਹ ਮੰਨੇ ਜਾਂਦੇ ਆ। ਔਰ ਉਹ ਪੰਜਾਬ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ ਕੁਝ ਹਿੱਸੇ ਦੇ ਵਿੱਚ ਕਿ ਭਾਈ ਤੁਸੀਂ ਇੱਥੇ ਭਾਜਪਾ ਨੂੰ ਪ੍ਰਮੋਟ ਕਰਨਾ, ਦੇਖ ਰੇਖ ਕਰਨੀ ਹੈ, ਉਹਨਾਂ ਦੀ ਡਿਊਟੀ ਜਿਹੜੀ ਉਹ ਲੱਗੀ ਹੋਈ ਹੈਗੀ ਹੈ। ਔਰ ਉਹ ਇੱਥੇ ਪੰਜਾਬ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੈ। ਔਰ ਕੱਲ ਕੁਝ ਅਕਾਲੀ ਵਰਕਰਾਂ ਨੂੰ ਵੀ ਜਿਹੜਾ ਉਹਨਾਂ ਨੇ ਭਾਜਪਾ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ, ਔਰ ਉੱਥੇ ਉਹਨਾਂ ਨੇ ਬਿਆਨ ਦਿੱਤਾ ਕਿ ਭਾਈ ਗੱਠਜੋੜ ਜਿਹੜਾ ਨਾ ਉਹ ਹੋਊਗਾ, ਪਰ ਇਹਦੇ ਤੇ ਜਿਹੜਾ ਉਹ ਫੈਸਲਾ ਹੈ ਉਹ ਜਿਹੜਾ ਲੈਣਾ ਹੈ ਹਾਈ ਕਮਾਨ ਨੇ। ਹਾਈ ਕਮਾਨ ਨੇ ਜਿਹੜਾ ਉਹ ਸਾਡੀ ਨੇ ਕਹਿੰਦੇ ਫੈਸਲਾ ਲੈਣਾ, ਦਿੱਲੀ ਵਾਲਿਆਂ ਨੇ ਉਹ ਫੈਸਲਾ ਲੈਣਾ। ਔਰ ਇਸ ਤੋਂ ਪਹਿਲਾਂ ਕੁਝ ਲੀਡਰ ਪਹਿਲਾਂ ਵੀ ਇਸ਼ਾਰਾ ਕਰ ਚੁੱਕਿਆ ਕਿ ਗੱਠਜੋੜ ਜਿਹੜਾ ਉਹ ਹੋਊਗਾ। ਹਾਲਾਂਕਿ ਕੁਝ ਲੀਡਰ ਇਹ ਵੀ ਗੱਲਾਂ ਕਹਿੰਦੇ ਆ ਕਿ ਭਾਈ ਨਹੀਂ, ਗੱਠਜੋੜ ਨਹੀਂ ਹੋਊਗਾ ਤੇ ਅਸੀਂ ਇਕੱਲਿਆਂ ਜਿਹੜੀਆਂ ਉਹ ਚੋਣਾਂ ਪੰਜਾਬ ਦੇ ਵਿੱਚ ਲੜਨੀਆਂ ਹੈਗੀਆਂ। ਕੋਈ ਧੜਾ ਇਹ ਕਹਿੰਦਾ ਕਿ ਜਿਹੜੀ 5 ਮੈਂਬਰੀ ਕਮੇਟੀ ਵਾਲਾ ਜਿਹੜਾ ਉਹ ਧੜਾ ਜਿਹੜੇ ਕਿ ਭਰਤੀ ਕਰ ਰਹੇ ਆ ਉਹ ਕੋਈ ਆਪਣਾ ਵੱਖਰਾ ਫਰੰਟ ਬਣਾਉਣਗੇ ਤੇ ਫਿਰ ਅੱਗੇ ਜਾ ਕੇ ਇਹਨਾਂ ਭਾਜਪਾ ਦੇ ਨਾਲ ਗੱਠਜੋੜ ਕਰਨਾ। ਕੁਝ ਧੜੇ ਜਿਹੜੀ ਇਹੋ ਜਿਹੀ ਵੀ ਗੱਲ ਜਿਹੜੀ ਆ ਉਹ ਕਰਦੇ ਹੈਗੇ ਆ। ਔਰ ਕੁਝ ਸਾਰੀਆਂ ਗੱਲਾਂ ਕਰਦੇ ਆ ਕਿ ਕੱਲ ਨੂੰ ਭਾਈ ਅੰਮ੍ਰਿਤਪਾਲ ਹੋਣੀ ਸਾਰੇ ਜਿਹੜੇ ਆ ਉਹ ਫਰੰਟ, ਚੰਦੂ ਮਾਜਰੇ ਹੋਣੀ ਔਰ ਉਧਰ 5 ਮੈਂਬਰੀ ਕਮੇਟੀ ਸਾਰੀ ਇਕੱਠੀ ਹੋ ਜੂ, ਫਿਰ ਉਹ ਜਿਹੜਾ ਅੱਗੇ ਭਾਜਪਾ ਦੇ ਨਾਲ ਗੱਠਜੋੜ ਕਰਨਗੇ। ਹੁਣ ਪਤਾ ਨਹੀਂ ਕਿ ਕਿਹੜੇ ਅਕਾਲੀ ਦੇ ਨਾਲ ਜਿਹੜਾ ਉਹ ਗੱਠਜੋੜ ਕਰਨਗੇ ਭਾਜਪਾ ਵਾਲੇ, ਪਰ ਇਹ ਗੱਲ ਜ਼ਰੂਰ ਹੈ ਕਿ ਹਾਲੇ ਚਰਚਾ ਜਿਹੜੀ ਆ ਉਹ ਟਿਕੀ ਨਹੀਂ ਹੈ। ਇੱਕ ਚਰਚਾ ਜਿਹੜੀ ਇੱਕ ਹੁੰਦੀ ਆ ਵੀ ਵਿਰਾਮ ਚਿੰਨ੍ਹ ਲੱਗ ਜਾਂਦਾ ਕਿ ਨਹੀਂ ਗੱਠਜੋੜ ਹੋਊਗਾ ਜਾਂ ਨਹੀਂ ਹੋਊਗਾ, ਵਿਰਾਮ ਚਿੰਨ੍ਹ ਨਹੀਂ ਲੱਗਿਆ, ਚਰਚਾ ਚੱਲ ਰਹੀ ਹੈ, ਗੱਠਜੋੜ ਹੋ ਵੀ ਸਕਦਾ ਹੈ ਔਰ ਪਰ ਫਾਈਨਲ ਫੈਸਲਾ ਜਿਹੜਾ ਉਹ ਹਾਈ ਕਮਾਨ ਨੇ ਲੈਣਾ। ਪਰ ਇਹ ਦੁਚਿੱਤੀਆਂ ਹੈਗੀਆਂ ਨੇ ਕਿ ਹਾਲੇ ਤੱਕ ਵੀ ਚਰਚਾ ਜਿਹੜੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ, ਇਹ ਦੁਚਿੱਤੀ ਜਿਹੜੀ ਸੀਗੀ ਤਾਂ ਉਹ ਕਲੀਅਰ ਹੋਈ ਹੈ ਕਿ ਚਰਚਾ ਹਾਲੇ ਵੀ ਚੱਲ ਰਹੀ ਹੈਗੀ ਆ ਆਪਸੀ ਉਹਨਾਂ ਦੀ, ਔਰ ਕਿਸੇ ਵੀ ਵੇਲੇ ਜਾਂ ਨੇੜੇ ਜਾ ਕੇ ਜਾਂ ਕੁਝ ਅੱਗੇ ਜਾ ਕੇ ਦੇਖਣਾ ਪਊਗਾ ਕਿ ਕਿਹੜੇ ਅਕਾਲੀ ਦਲ ਦੇ ਨਾਲ ਗੱਠਜੋੜ ਹੋਊਗਾ, ਪਰ ਗੱਠਜੋੜ ਜਿਹੜਾ ਉਹ ਜ਼ਰੂਰ ਹੋਊਗਾ। ਹੁਣ ਅਕਾਲੀ ਦਲ ਕਿਹੜਾ ਬਾਗੀਆਂ ਵਾਲਾ ਹੋਊਗਾ, ਕਮੇਟੀ ਵਾਲਾ ਹੋਊਗਾ ਜਾਂ ਕਿਹੜਾ ਹੋਊਗਾ, ਇਹ ਜਿਹੜੀ ਆ ਗੱਲ ਉਹ ਦੇਖਣ ਵਾਲੀ ਹੋਊਗੀ, ਪਰ ਗੱਠਜੋੜ ਜਿਹੜਾ ਸ਼ਾਇਦ ਉਹ ਜ਼ਰੂਰ ਕਿਸੇ ਨਾ ਕਿਸੇ ਵਾਲੇ ਪਾਸੇ ਇਸ਼ਾਰਾ ਨਾਇਬ ਸਿੰਘ ਸੈਣੀ ਨੇ ਕੀਤਾ ਹੈਗਾ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV ਦੇ ਨਾਲ।